ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਪਠਾਨਕੋਟ ਦੇ ਸਰਹੱਦੀ ਇਲਾਕੇ ਦਾ ਪਿੰਡ ਹੈਗਾ ਕੋਲੀਆਂ। ਦੱਸਦੇ ਕਿ ਇੱਥੇ ਸੋਲਾਂ ਦੋ ਚੌਵੀ ਦੇ ਵਿੱਚ ਪੰਚਾਇਤੀ ਜ਼ਮੀਨ ਦੇ ਵਿੱਚ ਕੈਬਨਿਟ ਮੰਤਰੀ ਕਟਾਰੂ ਚੱਕ ਜੀ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਇੱਕ ਨੀਂਹ ਪੱਥਰ ਰੱਖਿਆ ਗਿਆ ਸੀਗਾ ਪੈਲਸ ਬਣਾਉਣ ਦੇ ਲਈ। ਇਹ ਪੈਲਸ ਜਿਹੜਾ ਬਣਾਇਆ ਜਾਣਾ ਸੀਗਾ, ਇਹ ਲੋਕਾਂ ਦੀ ਜਿਹੜੇ ਗਰੀਬ ਲੋਕ ਹੁੰਦੇ ਨੇ, ਅ, ਲਾਗੇ ਸਾਗੇ ਦੇ ਹੋਰ ਵੀ ਪਿੰਡਾਂ ਦੇ ਗਰੀਬ ਲੋਕ ਦੇ ਜਿਹੜੇ ਹੁੰਦੇ ਨੇ, ਅ, ਪੈਲਸ ਦੀ ਜਿਹੜਾ ਅਫੋਰਡ ਨਹੀਂ ਕਰ ਸਕਦੇ, ਪੈਸੇ ਨਹੀਂ ਭਰ ਸਕਦੇ, ਉਹਨਾਂ ਵਾਸਤੇ ਬਣਾਇਆ ਸੀਗਾ, ਗਰੀਬ ਲੋਕਾਂ ਦਾ ਜਿਹੜਾ ਇੱਥੇ ਵਿਆਹ ਕੀਤਾ ਜਾ ਸਕੇ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਵੀ ਇਹ ਜਿਹੜਾ ਪੈਲਸ ਸੀਗਾ ਜਿਹੜਾ ਬਣ ਰਿਹਾ ਸੀਗਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਪੈਲਸ ਕੰਪਲੀਟ ਨਹੀਂ ਹੋਇਆ, ਪਰ ਅਚਾਨਕ ਆਏ ਤੂਫਾਨ ਅਤੇ ਬਾਰਿਸ਼ ਨੇ ਜਿਹੜਾ ਇਹ ਦੇਖੋ ਤੁਸੀਂ ਬਿਲਕੁਲ ਢਹਿ ਗਿਆ ਹੈ। ਪੈਲਸ ਦੀਆਂ ਦੀਵਾਰਾਂ ਜਿਹੜੀਆਂ ਡਿੱਗ ਚੁੱਕੀਆਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅਗਰ ਇਹੋ ਹੀ ਕੰਮ ਜਿਹੜਾ ਡਿੱਗਣ ਵਾਲਾ ਕਿਤੇ ਪੈਲਸ ਬਣਿਆ ਹੁੰਦਾ ਤੇ ਉਸ ਟਾਈਮ ਤੇ ਹੁੰਦਾ ਤੇ ਇੱਕ ਵੱਡਾ ਨੁਕਸਾਨ ਵੀ ਹੋ ਸਕਦਾ ਹੈ ਸੀਗਾ। ਲੋਕਾਂ ਦੇ ਵਿੱਚ ਰੋਸ ਸੀਗਾ ਕਿ ਅੱਜ ਲੋਕਾਂ ਨੇ ਕਾਫੀ ਰੋਸ ਕੀਤਾ ਕਿ ਇੱਥੇ ਅ, ਸਹੀ ਗੱਲ ਹੈ ਕਿ ਤੁਸੀਂ ਅ, ਦੇਖ ਸਕਦੇ ਹੋ, ਅ, ਜੇ, ਅ, ਮਤਲਬ ਇਹ ਤਸਵੀਰਾਂ ਹੈਗੀਆਂ ਵੀ ਇੱਥੇ ਜਿਹੜਾ ਲੋਕਾਂ ਦਾ ਕਹਿਣਾ ਕਿ ਅ, ਰੇਤਾ ਹੀ ਲਗਾ ਦਿੱਤਾ ਗਿਆ ਹੈ ਅ, ਇੱਥੇ, ਮਤਲਬ ਰੇਤਾ ਨਹੀਂ ਕਹਿ ਸਕਦੇ, ਮਿੱਟੀ ਹੈ ਕਹਿ ਸਕਦੇ, ਘਟੀਆ ਮਟੀਰੀਅਲ ਜਿਹੜਾ ਯੂਜ਼ ਕੀਤਾ ਜਾ ਰਿਹਾ। ਪਿੱਛੇ ਵੀ ਤਸਵੀਰਾਂ ਦੇਖ ਸਕਦੇ ਹੋ, ਇਹ ਦੀਵਾਰ ਜਿਹੜੀ ਡਿੱਗੀ ਆ, ਦੋਨੇ ਪਾਸੇ ਡਿੱਗੀ ਆ, ਕਾਫੀ ਬੁਰਾ ਹਾਲ ਹੈ। ਤੇ ਲੋਕਾਂ ਦਾ ਕਹਿਣਾ ਕਿ ਇੱਥੇ ਅ, ਕਰੀਬ ਹੋ ਸਕਦਾ ਇੱਕ ਕਰੋੜ ਦੇ ਕਰੀਬ ਜਿਹੜਾ ਇਹ ਪ੍ਰੋਜੈਕਟ ਦਾ ਜਿਹੜਾ ਰੱਖਿਆ ਸੀਗਾ ਵੀ ਲੱਗਣਾ ਹੈਗਾ, ਪਰ ਕਿਤੇ ਨਾ ਕਿਤੇ ਜਿਹੜੇ ਅ, ਜਿਹੜੇ ਹੈਗੇ ਨੇ ਠੇਕੇਦਾਰ, ਇਹਨਾਂ ਵੱਲੋਂ ਜਿਹੜੀ ਆ ਗੜਬੜੀ ਕੀਤੀ ਗਈ ਹੈ। ਅ, ਕਹਿ ਸਕਦੇ ਆ ਵੀ ਜਿਹੜੀ ਅ, ਉਹ ਹੁੰਦੀ ਹੈ ਗ੍ਰਾਂਟ ਦਿੱਤੀ ਗਈ ਹੈ, ਉਹਨੂੰ ਖੁਰਦ-ਬੁਰਦ ਕਰਨ ਦੀ ਜਿਹੜੀ ਅ, ਪੂਰੀ ਕੋਸ਼ਿਸ਼ ਕੀਤੀ ਗਈ ਹੈ। ਦੱਸਣਾ ਚਾਹਾਂਗੇ ਵੀ ਜਿਹੜੀਆਂ ਸਰਕਾਰਾਂ ਹੁੰਦੀਆਂ, ਕੋਈ ਵੀ ਸਰਕਾਰ ਹੋਏ, ਉਹਨਾਂ ਦਾ ਕੰਮ ਹੈ ਕਿ ਪੈਸਾ ਦੇਣਾ, ਸਿਰਫ ਜਿਹੜਾ ਪੈਸਾ ਦੇਣਾ ਤਾਂ ਜੋ ਅੱਗੇ ਜਿਹੜੇ ਕੰਮ ਹੋ ਸਕਣ। ਪਰ ਜਿਹੜੇ ਨੁਮਾਇੰਦੇ ਹੁੰਦੇ ਆ ਲੋਕਲ, ਕਈ ਵਾਰੀ ਹੁੰਦੇ ਆ ਛੋਟੇ-ਮੋਟੇ ਲੀਡਰ ਹੁੰਦੇ ਨੇ, ਉਹ ਠੇਕੇਦਾਰਾਂ ਨਾਲ ਮਿਲ ਕੇ ਇੱਥੇ ਇੱਦਾਂ ਦੀ ਧਾਂਦਲੀ ਕਰਦੇ ਆ ਕਿ ਜਿਹੜੀ ਵੱਡੀ ਰਕਮ ਜਿਹੜੀ ਉਹਨਾਂ ਨੂੰ ਬਚ ਸਕੇ। ਤੁਸੀਂ ਤਸਵੀਰਾਂ ਫਿਰ ਦੇਖ ਸਕਦੇ ਹੋ ਵੀ ਇਹ ਜਿਹੜਾ ਕਹਿੰਦੇ ਅ, ਰੇਤਾ ਲਗਾਇਆ ਜਾ ਸੀਗਾ, ਅ, ਲਾ- ਅ, ਲਗਾਇਆ ਜਾ ਰਿਹਾ ਸੀਗਾ, ਇਹ ਰੇਤਾ ਘੱਟ ਤੇ ਮਿੱਟੀ ਜ਼ਿਆਦਾ ਨਜ਼ਰ ਆਉਂਦੀ ਹੈ। ਲੋਕਾਂ 'ਚ ਕਾਫੀ ਰੋਸ ਸੀਗਾ, ਲੋਕੀ ਸਵੇਰੇ ਇੱਥੇ ਆਏ ਨੇ, ਕਾਫੀ ਰੋਸ ਕੀਤਾ। ਲੋਕਾਂ ਨੇ ਮੰਗ ਕੀਤੀ ਹੈ ਕਿ ਇਹ ਜਿਹੜਾ ਇਹਦੀ ਜਾਂਚ ਕੀਤੀ ਜਾਏ, ਮੰਤਰੀ ਵੱਲੋਂ ਜਾਂਚ ਕੀਤੀ ਜਾਏ ਤੇ ਇਹਨੂੰ ਤੋੜ ਕੇ ਜਿਹੜਾ ਫਿਰ ਤੋਂ ਬਣਾਇਆ ਜਾਏ, ਕਿਉਂਕਿ ਜੇਕਰ ਅਗਰ ਇਹ ਫਿਰ ਇਸ ਤਰ੍ਹਾਂ ਹੀ ਬਣਦਾ ਤੇ ਲੋਕਾਂ ਦੀ ਮ- ਇਹ ਹੈਗੀ ਹੈ ਕਿ ਆਪਾਂ ਇਹਨੂੰ ਬਣਨ ਨਹੀਂ ਦਿਆਂਗੇ, ਕਿਉਂਕਿ ਇਹ ਨੁਕਸਾਨ ਹੋ ਸਕਦਾ। ਜੇ ਬਣਾਉਣਾ ਤੇ ਇਹਨੂੰ ਤੋੜ ਕੇ ਬਿਲਕੁਲ ਨਵੇਂ ਸਿਰੇ ਤਿਆਰ ਕੀਤਾ ਜਾਏ। ਤੇ ਦੋਸਤੋ, ਲੋਕਾਂ ਨੇ ਇਹ ਵੀ ਕੀਤੀ ਹੈ ਮੰਗ ਕਿ ਕੈਬਨਿਟ ਮੰਤਰੀ ਨੂੰ ਵੀ ਚਾਹੀਦਾ ਕਿ ਇਹਦੀ ਜਾਂਚ ਕੀਤੀ ਹੈ ਬਰੀਕੀ ਨਾਲ ਤੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਤੇ ਕਾਰਵਾਈ ਕੀਤੀ ਹੈ। ਦੋਸਤੋ, ਹੁਣ ਦੇਖਣਾ ਹੋਏਗਾ ਕਿ ਇਹਦੇ ਉੱਤੇ ਕਾਰਵਾਈ ਹੁੰਦੀ ਹੈ ਕਿ ਜਾਂ ਫਿਰ ਇੱਥੇ ਇਸ ਤਰ੍ਹਾਂ ਹੀ ਮਿਲੀ ਭੁਗਤ ਕਰਕੇ ਜਿਹੜਾ ਲੱਖਾਂ ਦਾ ਮੁਨਾਫਾ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਰੰਜਨ ਦੇਵ ਜੀ।
ਅੱਛਾ, ਕੀ ਗੱਲਬਾਤ ਹੋਈ ਤੁਹਾਡੀ?
ਗੱਲ ਇਸ ਤਰ੍ਹਾਂ ਹੀ, ਸਾਨੂੰ ਰਾਤ ਪਤਾ ਲੱਗਿਆ ਵੀ ਜਦੋਂ ਹਨੇਰੀ ਝੁੱਲੀ ਆ ਤੇ ਇਹ ਸਾਰਾ ਹੀ ਜਿਹੜਾ ਇੱਥੇ ਸਾਡੇ ਅ, ਪਿੰਡ ਦੀ ਹੱਦ 'ਚ ਬਣਦਾ ਦਾ ਮੈਰਿਜ ਹਾਲ, ਜਦੋਂ ਇੱਥੇ ਆਣੀ ਮੌਕਾ ਦੇਖਿਆ ਤੇ ਜਿਹੜਾ ਇੱਥੇ ਠੇਕੇਦਾਰ ਸੀ ਉਹਦੇ ਨਾਲ ਗੱਲਬਾਤ ਹੋਈ ਆ। ਉਹ ਸੀਮੈਂਟ ਦਾ ਜਦੋਂ ਅਸੀਂ ਦੇਖਿਆ, ਸਾਰਾ ਹੱਥ ਨਾਲ ਭੁਰਨ ਦਾ, ਇਹ ਬਿਲਕੁਲ ਘਟੀਆ ਮਟੀਰੀਅਲ ਲੱਗਿਆ। ਇਹਦੀ ਕੋਈ ਬੰਦੇ ਨੇ ਵੀ ਦੇਖ ਰੇਖ ਨਹੀਂ ਕੀਤੀ ਨਾ। ਜੇ ਕੋਈ ਜੇਈ ਹੈ ਤੇ ਜੇਈ ਨੇ ਦੇਖਣਾ ਚਾਹੀਦਾ ਵੀ ਇਹ ਮਟੀਰੀਅਲ ਕਿਹੋ ਜਿਹਾ ਲੱਗਣਾ ਵਾ। ਉਹ ਕੋਈ ਦੇਖ ਰੇਖ ਬਿਨਾਂ ਕੋਈ ਲਾਪਰਵਾਹੀ ਦੇ ਵਿੱਚ ਬਣਦਾ ਵਾ। ਜੇ ਮੰਨ ਲਓ ਇਹ ਕੰਪਲੀਟ ਹੋ ਜਾਂਦਾ ਤੇ ਇੱਥੇ ਕੋਈ ਫੰਕਸ਼ਨ ਹੀ ਹੁੰਦਾ ਤੇ ਸਾਰੇ ਜੀ ਮਰ ਜਾਂਦੇ ਇੱਥੇ। ਉਹਦਾ ਜਵਾਬਦਾਰ ਕੌਣ ਹੋਣਾ? ਕਿਹੜਾ ਬੰਦਾ ਜਵਾਬਦਾਰ ਲਏਗਾ ਉਹਦੀ?
ਇਹ ਜਿਹੜਾ ਟੈਂਡਰ ਕਿੰਨੇ ਕਿੰਨੇ ਚ ਪਾਸ ਹੋਇਆ?
ਇਹ ਪੰਜਾਹ ਲੱਖ ਰੁਪਈਆ ਕਟਾਰੂ ਚੱਕ ਜੀ ਦਈਏ ਸਾਡੇ ਪਿੰਡ ਨੂੰ, ਤੇ ਅੱਗੇ ਦਾ ਪਤਾ ਨਹੀਂ ਵੀ ਅੱਗੇ ਕੋਈ ਨਵਾਂ ਅਨਾਉਂਸ ਹੋਇਆ। ਅੱਛਾ, ਤੇ ਇਹ ਅਸੀਂ ਚਾਹੁੰਦੇ ਹਾਂ ਵੀ ਇਹਦੀ ਪੂਰੀ ਤਕਨੀਕ 'ਚ ਚੈਕਿੰਗ ਹੋਵੇ ਤੇ ਜਿਹੜਾ ਵੀ ਕੋਈ ਠੇਕੇਦਾਰ ਹੋਵੇ ਪਹਿਲੇ ਆਪਣਾ ਐਫੀਡੇਵਿਟ ਦੇਵੇ ਕਿ ਇਹਦੀ ਮੈਂ ਗਾਰੰਟੀ ਲੈਣਾ, ਇੰਨੇ ਚਿਰ ਤੱਕ ਇਹਦਾ ਕੋਈ ਹਾਦਸਾ ਨਹੀਂ ਹੋਵੇ।
ਤੁਹਾਡੀ ਸਵੇਰੇ ਠੇਕੇਦਾਰ ਨਾਲ ਗੱਲਬਾਤ ਹੋਈ ਹੈ, ਠੇਕੇਦਾਰ ਦਾ ਕੀ ਜਵਾਬ ਦਿੱਤਾ ਗਿਆ ਤੁਹਾਨੂੰ?
ਠੇਕੇਦਾਰ ਨੇ ਆਖਿਆ ਮਰ ਜਾਂਦਾ ਕੋਈ ਮਰੇ, ਹੁਣ ਅਸੀਂ ਕੀ ਕਰੀਏ, ਜਿਹੜਾ ਕੁਦਰਤੀ ਹੋਣਾ ਹੋਈ ਆ, ਅਸੀਂ ਕੀ ਕਰ ਸਕਦੇ ਹਾਂ? ਕੁਛ ਨਹੀਂ ਕਰ ਸਕਦੇ ਵੀ ਮੇਰਾ ਪਰਚਾ ਕਰਾਉਣ ਦਾ ਕਰਾ ਦਿਓ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਕੋਲ ਇੱਕ ਹੀ ਮੰਗ ਕਰਨੇ ਆ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਸਹੀ ਤਰੀਕੇ 'ਚ ਇਹਦਾ ਮਟੀਰੀਅਲ ਚੈੱਕ ਹੋਵੇ। ਜੇ ਮਟੀਰੀਅਲ ਘਟ ਗਿਆ ਤੇ ਇਹ ਮੁੰਡਾ ਦੁਬਾਰਾ ਕਰਕੇ ਤਿਆਰੀ।
ਇੱਥੇ ਜਦੋਂ ਫਸਟ ਟਾਈਮ ਨਵਾਂ ਨਵਾਂ ਕੰਮ ਸ਼ੁਰੂ ਹੋਇਆ ਤੇ ਮੈਂ ਇਹਨਾਂ ਨੂੰ ਆ ਕੇ ਪੁੱਛਿਆ ਵੀ ਤੁਸੀਂ ਕੀ ਰੇਸ਼ੋ ਲਾਣ ਦੇ, ਥੱਲੇ ਸੁੱਕੀ ਚਨਾਈ ਕਰੀ ਜਾਂਦੇ ਸੀ, ਤੇ ਕਹਿੰਦੇ ਅਸੀਂ ਇੱਕ ਦਸ ਦੀ ਰੇਸ਼ੋ ਲਾਣ ਦੇ ਹਾਂ। ਫਿਰ ਮੈਂ ਹੋਰ ਇਹਨਾਂ ਨਾਲ ਮੇਰੀ ਕੋਈ ਟੈਕਨੀਕਲੀ ਦੋ ਚਾਰ ਗੱਲਾਂ ਹੋਈਆਂ ਤੇ ਇਹ ਦੋਨੇ ਪਾਸੋਂ ਮਤਲਬ ਫੇਲ ਹੀ। ਇਹਨਾਂ ਦਾ ਕੰਟਰੈਕਟਰ ਜਿਹੜਾ ਉਹਨੂੰ ਕੁਛ ਨਹੀਂ ਪਤਾ ਹੈਗਾ। ਜਦੋਂ ਮੈਂ ਇਹਨਾਂ ਦੇ ਬੰਦੇ ਨੂੰ ਜਾ ਕੇ ਆਪ ਵਾਲੇ ਨੂੰ ਕਿਹਾ, ਰ- ਮ, ਰਾਜੂ ਨੂੰ ਕਿਹਾ ਵੀ ਰਾਜੂ ਭਾਈ, ਇਵੇਂ ਇਵੇਂ ਉੱਥੇ ਘਟੀਆ ਮਟੀਰੀਅਲ ਲਾਣ ਦੇ ਨੇ, ਕੋਈ ਤਰਾਈ ਨਹੀਂ ਕਰਨ ਦੇ, ਸੁੱਕੀ ਇੱਟ ਲਾਣ ਦੇ ਆ, ਕੋਈ ਵਧੀਆ ਮਟੀਰੀਅਲ ਨਹੀਂ ਲਾਣ ਦੇ। ਤੇ ਉਹਨਾਂ ਨੇ ਠੇਕੇਦਾਰ ਨਾਲ ਵੀ ਗੱਲ ਕੀਤੀ ਆ। ਉਹਦੇ ਬਾਅਦ ਚ ਇਹ ਮੰਤਰੀ ਸਾਹਿਬ ਕਹਿ ਕੇ ਗਏ ਸੀ ਵੀ ਇੱਥੇ ਦਿ- ਦਿਲ ਵਿਆਸ ਤੇ ਆਪਣਾ ਰਾਜਕੁਮਾਰ ਜੀ ਇਹ ਵੀ ਆ ਕੇ ਚੈੱਕ ਕਰਿਆ ਕਰਨਗੇ, ਮੈਂ ਵੀ ਆ- ਆਇਆ ਕਰਾਂਗਾ। ਹੋਰ ਵੀ ਇੱਥੇ ਕੋਈ ਬੰਦਾ ਚੈੱਕ ਕਰਨ ਲਈ ਨਹੀਂ ਆਇਆ। ਇਹ ਰਾਜਕੁਮਾਰ ਹੋਰੀ ਇੱਥੇ ਆਉਂਦੇ ਆ ਡੇਲੀ ਡੇਲੀ, ਬੰਦਿਆਂ ਨੂੰ ਆ ਕੇ ਕੰਮ ਤੇ ਬੁਲਾਉਂਦੇ, ਆਪਣੇ ਸਿਫਾਰਸ਼ੀ ਬੰਦੇ ਵੀ ਲਾਏ। ਲੋਕਲ ਬੰਦੇ ਕਿਸੇ ਨੂੰ ਇੱਥੇ ਕੋਈ ਰੋਜ਼ਗਾਰ ਨਹੀਂ ਮਿਲਿਆ, ਕੋਈ ਨਾ ਕੋਈ ਲੋਕਲ ਮਿਸਤਰੀ ਲੱਗਾ, ਨਾ ਕੋਈ ਲੇਬਰ ਲੱਗਾ। ਇਸ ਕਾਰਨ ਨਹੀਂ ਲੱਗਾ ਕਿਉਂਕਿ ਇੱਥੇ ਘਟੀਆ ਮਟੀਰੀਅਲ ਲੱਗ ਰਿਹਾ। ਅਗਰ ਵਧੀਆ ਮਟੀਰੀਅਲ ਲਾਉਂਦੇ ਤੇ ਇੱਥੋਂ ਲੋਕਲ ਬੰਦੇ ਵੀ ਇਹਨਾਂ ਨੂੰ ਵੀ ਰੋਜ਼ਗਾਰ ਮਿਲ ਜਾਂਦਾ, ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਹੀ ਹੋਣ ਦਾ ਕੰਮ ਕਿ ਗਲਤ। ਅੱਜ ਲੋਕਾਂ ਦੇ ਦਿਲ ਦੇ ਵਿੱਚ ਇੰਨਾ ਡਰ ਫੈਲ ਚੁੱਕਿਆ ਕਿ ਉਹ ਇੱਥੇ ਅੱਜ ਜਿਵੇਂ ਕੰਧ ਟੁੱਟੀ ਹੈ, ਡਰਦੇ ਨੇ ਕਿ ਇਹਦੇ ਅੰਦਰ ਅਸੀਂ ਵੜਾਂਗੇ ਕਿ ਨਹੀਂ ਵੜਾਂਗੇ। ਅੱਜ ਦੇ ਅੱਜ ਦੀ ਡੇਟ ਡੇਟ ਦੇ ਵਿੱਚ ਸਾਰੇ ਘਬਰਾਏ ਹੋਏ ਨੇ ਕਿ ਜਿਹੜਾ ਇਹ ਪੈਲਸ ਬਣ ਰਿਹਾ, ਇਹ ਪੈਲਸ ਬਣ ਰਿਹਾ ਕਿ ਮੌਤ ਦਾ ਘਰ ਬਣ ਰਿਹਾ? ਇਹਦੇ ਵਿੱਚ ਕਿਸੇ ਨਾਲ ਵੀ ਕੋਈ ਖਤਰਨਾਕ ਹਾਦਸਾ ਹੋ ਸਕਦਾ ਸੀ। ਔਰ ਕਿਆ ਅ- ਇੱਕ- ਜਦੋਂ ਅਸੀਂ ਇੱਕ ਪਿੰਡ ਦੇ ਵਿੱਚ ਸਾਡੇ ਨਾਲਾ ਕੱਢਿਆ ਗਿਆ, ਉਹਦੇ ਵਾਸਤੇ ਪੰਦਰਾਂ ਲੱਖ ਰੁਪਇਆ ਦਿੱਤਾ ਸੀ ਮੰਤਰੀ ਸਾਹਿਬ ਨੇ, ਅਸੀਂ ਬੜਾ ਉਹਨਾਂ ਦਾ ਮਾਣ ਸਤਿਕਾਰ ਕੀਤਾ।
ਇਹਨਾਂ ਦੇ ਬੰਦਿਆਂ ਨੇ ਸਾਨੂੰ ਮਤਲਬ ਕਿ ਪਠਾਨਕੋਟ ਤੱਕ ਜੀ ਇਹ ਗਲਤ ਹੈ, ਇਹ ਪੈਪਾਂ ਗਲਤ ਪਈਆਂ, ਦੂਜੀ ਗਲਤ ਪਈਆਂ। ਅੱਜ ਵੀ ਪਾਣੀ ਜਾਣ ਦਾ ਡੇਢ ਕਿਲੋਮੀਟਰ ਨਾਲਾ ਕੱਢਿਆ। ਉਸ ਵੇਲੇ ਇਹਨਾਂ ਦੇ ਬੰਦੇ ਉੱਥੇ ਜਾਂਦੇ ਸੀ, ਸਾਈਨ ਕਰਾਉਂਦੇ ਸੀ ਲੋਕਾਂ ਕੋਲ। ਅੱਜ ਇਹਨਾਂ ਦੇ ਬੰਦੇ ਕਿਉਂ ਨਹੀਂ ਬੋਲਦੇ ਵੀ ਇਹ ਮਾਲ ਗ- ਗ- ਸਹੀ ਲੱਗ ਰਿਹਾ ਕਿ ਗਲਤ ਲੱਗ ਰਿਹਾ? ਸਾਡੀ ਇਹੀ ਬੇਨਤੀ ਹੈ ਕਿ ਇਹ ਕੰਮ ਜਿਹੜੇ ਇਹਨੂੰ ਇੱਥੇ ਹੀ ਰੋਕਿਆ ਜਾਵੇ ਜਾਂ ਇਹਨੂੰ ਦਰੁਸਤ ਕੀਤਾ ਜਾਏ ਚੰਗੀ ਤਰ੍ਹਾਂ ਨਾਲ, ਮਤਲਬ ਇਹਦੀ ਛਾਣਬੀਨ ਕਰਕੇ ਇਹਨੂੰ ਦੁਬਾਰਾ ਤੋਂ ਸਟਾਰਟ ਕਰਕੇ ਕੀਤਾ ਜਾਏ, ਕਿਉਂਕਿ ਇਹਦੀ ਜਿਹੜੀ ਬੇਸ ਹੈ ਨਾ, ਬੇਸ ਬਿਲਕੁਲ ਜ਼ੀਰੋ ਹੈਗਾ ਇਹਦਾ। ਇਹਨੂੰ ਗਰਾਊਂਡ ਤੋਂ ਹੀ ਗਰਾਊਂਡ ਤੋਂ ਹੀ ਮਤਲਬ ਜ਼ੀਰੋ ਮਟੀਰੀਅਲ ਲਾਉਣਾ ਸ਼ੁਰੂ ਕੀਤਾ ਹੋਇਆ ਇਹਦੇ 'ਚ।
ਸਾਡਾ ਪਿੰਡ ਅ, ਕਣਾ ਚਾੜਕ ਗ੍ਰਾਮ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਸਿੰਘ, ਪੰਚਾਇਤ ਮੈਂਬਰ ਮੈਂ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਸਾਰੀ ਜਦੋਂ ਇੱਥੇ ਇੱਕ ਆਪਣੇ ਨਾ ਅ, ਆਪਣੇ ਐਸਡੀਓ ਸਾਹਿਬ ਆਏ ਤੇ ਜੇਈ ਸਾਹਿਬ ਆਏ ਬਲਾਕ ਤੋਂ, ਰੋਡ ਜੰਮ ਸਿੰਘ ਤੋਂ, ਤੇ ਇਹ ਕਹਿਣ ਲੱਗੇ ਵੀ ਅਸੀਂ ਇੱਥੇ ਨਾ ਪੈਲਸ ਬਣਾਉਣਾ। ਮੈਂ ਕਿਹਾ ਸਰ, ਪੈਲਸ ਬਣਾਉਣਾ ਤੇ ਸਾਡੀ ਜਗ੍ਹਾ ਹੈ ਨਾ ਇਹ ਪੂਰੀ ਪਹਿਲਾਂ ਆਪਣੇ ਨਿਸ਼ਾਨਦੇਹੀ ਹੋਵੇ ਤੇ ਫਿਰ ਪੈਲਸ ਦਾ ਨੀਂਹ ਪ- ਦੇਖਾਂਗੇ ਬਾਅਦ ਚ, ਉਹ ਵੀ ਪਿੰਡ ਨਾਲ ਸਮਝੌਤਾ ਕਰਕੇ। ਇਹ ਕਹਿੰਦੇ ਜਲਦੀ ਤੋਂ ਜਲਦੀ ਕਰੋ ਵੀ ਨੀਂਹ ਪੱਥਰ ਜਿਹੜਾ ਨਾ ਅੱਗੇ ਵੀ ਅਸੀਂ ਨੀ- ਮੰਤਰੀ ਸਾਹਿਬ ਕਹਿੰਦੇ ਵੀ ਨੀਂਹ ਪੱਥਰ ਅਸੀਂ ਸਤਾਰਾਂ ਤਰੀਕ ਰਖਾਣਾ। ਫਿਰ ਬਾਅਦ 'ਚ ਇੱਥੇ ਕਣਕ ਦਿੱਤੀ ਸੀ ਠੇਕੇ ਦੇ ਬ- ਬੰਦੇ ਨੂੰ, ਉਹ ਕਹਿਣ ਲੱਗੇ ਵੀ ਇਹ ਤੇ ਬ- ਖਾਲੀ ਜਗ੍ਹਾ ਕਰਾਓ, ਦੋ ਦੋ ਕਨਾਲ ਜਗ੍ਹਾ ਖਾਲੀ ਕਰਾਓ। ਅਸੀਂ ਖਾਲੀ ਜਗ੍ਹਾ ਕਰਾ ਤੇ ਉਸ ਬੰਦੇ ਨੂੰ ਕੁਝ ਨਹੀਂ ਮਿਲਿਆ। ਪਹਿਲਾਂ ਅਸੀਂ ਨੀਂਹ ਪੱਥਰ ਰਖਾਤਾ। ਪਹਿਲੇ ਨੀਂਹ ਪੱਥਰ ਤੋਂ ਪਹਿਲਾਂ ਇਹ ਕਹਿੰਦੇ ਸੀ ਵੀ ਕਹਿੰਦਾ ਵੀ ਪੰਚਾਇਤ ਦਾ ਬਿਲਕੁਲ ਵੀ ਇੱਥੇ ਨਾ ਨੀ ਆਪਣੇ ਨੇਮ ਪਲੇਟ 'ਤੇ ਨਾਂ ਨਹੀਂ ਹੋਣਾ ਚਾਹੀਦਾ ਸਰਪੰਚ ਦਾ, ਇਹ ਸਾਡਾ ਜਿਹੜਾ ਨਾਮ ਇਹਦਾ ਬੰਦੇ ਦਾ ਆਮ ਪਾਰਟੀ ਦੇ ਬੰਦੇ ਦਾ ਨਾਂ ਆਉ- ਹੋਣਾ ਚਾਹੀਦਾ ਵੀ ਇਹਦਾ ਨੀਂਹ ਉਹ- ਇੱਕ ਨੀਂਹ ਇੱਕ ਆਪਣਾ ਉਦਘਾਟਨ ਜਿਹੜਾ ਨੇਮ ਪਲੇਟ ਦੇ ਵਿੱਚ।
ਗੰਡਾ ਜਾਈ ਰੱਖੀ ਆਏ ਆ, ਉਹ ਗੱਡੀ 'ਚ ਰੱਖੇ
ਚਲੋ ਉਹਦੇ 'ਚ ਸੈਕਟਰੀ ਸਾਹਿਬ ਨੇ ਕਿਹਾ ਵੀ ਇਹ ਇਹ ਮਨਜ਼ੂਰ ਨਹੀਂ ਹੋਣਾ, ਨੀਂਹ ਪੱਥਰ ਨਹੀਂ ਹੋਏਗਾ। ਠੀਕ ਹੈ, ਚਲੋ ਪੰਚਾਇਤ ਦਾ ਨਾਂ ਆ ਗਿਆ। ਇਹਨੇ ਜਲਦੀ ਤੋਂ ਜਲਦੀ ਜਿਹੜਾ ਨਾ ਸਾਨੂੰ ਕੰਪੈਲ ਕੀਤਾ, ਜਲਦੀ ਜਲਦੀ ਕੰਪੈਲ ਕੀਤਾ ਵੀ ਜਗ੍ਹਾ ਖਾਲੀ ਕਰਾਓ ਤੇ ਕਿਹਾ ਚੋਣ ਜਾਬਤਾ ਲੱਗਣ ਵਾਲੀ ਹੈ ਤੇ ਸਾਡਾ ਇੱਥੇ ਤੁਸੀਂ ਕੰਮ। ਮੈਂ ਕਿਹਾ ਜੀ ਸਾਰੇ ਗੱਲ ਸੁਣ, ਪਰ ਨੀਂਹ ਪੱਥਰ ਉਹ ਤਾਂ ਰਖਾਣਾ ਸੀ, ਉਹ ਕਹਿੰਦਾ ਆਪਣੇ ਪੈਸਾ ਨਾਲ ਕੰਮ ਤੇ ਸਾਡੀ ਜਿਹੜਾ ਨਿਸ਼ਾਨਦੇਹੀ ਹੋਵੇ ਪਹਿਲਾਂ। ਕਹਿੰਦੇ ਨਿਸ਼ਾਨਦੇਹੀ ਤੇ ਫਿਰ ਪੰਗਾ ਫਸਾਣਾ, ਇਸ ਨਿਸ਼ਾਨ ਤੇ ਤੁਸੀਂ ਕੰਮ ਸ਼ੁਰੂ ਕਰੋ। ਚਲੋ ਅਸੀਂ ਕਹਿੰਦਾ ਠੇਕੇ ਉਹਨੂੰ ਜਿਹੜਾ ਮੰ- ਮ- ਮੰਗਾ ਸੀ ਇੱਥੇ ਮੁ- ਮੁੰਡਾ ਬਲਵਿੰਦਰ ਸਿੰਘ, ਉਹਨੇ ਜਗ੍ਹਾ ਲੈ ਲਈ ਸਾਡੇ ਠੇਕੇ ਦੇ। ਅਸੀਂ ਉਹਨੂੰ ਪੈਸੇ ਦਵਾ ਤੇ ਪੈਸੇ ਸ਼ੁਰੂ ਕਰ, ਸਾਡੇ ਪੈਸੇ ਉਹਨੂੰ ਦਵਾ ਦੇਣੇ, ਪੈਸੇ ਵੀ ਨਹੀਂ ਮਿਲਣੇ। ਬਾਅਦ ਚ ਇਹਨੇ ਕੰਮ ਸ਼ੁਰੂ ਕੀਤਾ, ਸਾਨੂੰ ਪੰਚਾਇਤ ਨੂੰ ਬਿੱਲ ਵੀ ਬਿੱਲ ਪੁੱਛਿਆ ਕਿਸੇ ਨੇ ਵੀ ਤੇ ਕੌਣ ਕੋਈ ਵੀ ਰਜ਼ਾ ਫਤਾ ਨਹੀਂ ਆ।
ਪੰਚਾਇਤ ਦਾ ਕੋਈ ਰਜ਼ਾ ਫਤਾ ਨਹੀਂ ਇਹਦੇ 'ਚ,
ਅਸੀਂ ਨਾ ਮੈਂ ਹੀਰਾ ਲਾਲ ਨੂੰ ਕਿਹਾ, ਮੈਂ ਕਿਹਾ ਕਮ ਸੇ ਕਮ ਇੱਥੇ ਪੁੱਤ ਦੇਖਦੇ ਸੀ ਜਾ ਕੇ ਲਾਈ ਵੀ ਕਰ ਦੇਣਾ। ਇਹਨੇ ਮਿਸਤਰੀ ਨੂੰ ਪੁੱਛਿਆ ਵੀ ਸੁਣਾਵੇ ਤੁਸੀਂ ਕੀ ਲਾਈ ਕਰਦੇ? ਕਹਿੰਦਾ ਇੱਕ ਇੱਕ ਦਸ ਦੀ ਅਸੀਂ ਰੇਸੋ ਲਾਈ ਕਰਨੇ ਇੱਥੇ। ਠੀਕ ਆ। ਫਿਰ ਮੈਂ ਥੋੜ੍ਹੇ ਦਿਨ ਬਾਅਦ ਮੈਂ ਵੀ ਇੱਥੇ ਨਾ ਸਵੇਰੇ ਸੁਬਾਹ ਕੋਈ ਅੱਠ ਕੁ ਵਜੇ ਨਾਲ ਇੱਥੇ ਆਇਆ। ਇੱਥੇ ਨਾ ਕਾਫੀ ਢੇਰ ਕੋਈ ਮ- ਕਾਫੀ ਢੇਰ ਲੱਗਾ ਸੀ ਰੇਤੇ ਦਾ, ਜ- ਦੜਾ ਹੀ ਲੱਗੇ ਦਾ, ਇੱਥੋਂ ਇੱਥੋਂ ਪੁੱਟ ਕੇ ਨਾ ਜ਼ਮੀਨ ਦੇ ਵਿੱਚੋਂ ਹੀ ਜਿਹੜੀ ਦੋ- ਉਹੀ ਰੇਤਾ ਇੱਥੇ ਨਾ ਚਿਣਾਈ ਕੀਤੀ ਹੈ।
ਉਹੀ ਲਾਤਾ ਇਹਨਾਂ ਨੇ।
ਜਿਹੜੇ ਪਿੱਲਰ ਕੱਢਣਾ ਠੀਕ ਹੈ, ਮੈਂ ਮੰਨਣਾ ਪਿੱਲਰ ਦੇ ਸਹੀ ਹੋਣਗੇ, ਬਾਕੀ ਇਹਦੀ ਦੀਵਾਰਾਂ ਵਿੱਚ ਕੋਈ ਵੀ ਸ-
ਇਹ ਜਿਹੜਾ ਟੈਂਡਰ ਆ, ਕਿੰਨੇ ਚ ਪਾਸ ਹੋਇਆ ਇੱਥੇ?
ਇੱਥੇ ਪ- ਸਾਨੂੰ ਵੀ ਕੋਈ ਪਤਾ ਨਹੀਂ, ਪੰਚਾਇਤ ਨੂੰ ਕੋਈ ਪਤਾ ਨਹੀਂ।
ਇਹ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕੌਣ ਕਰਨ ਰਿਹਾ ਹੈ ਕੀ।
ਪੰਜਾਹ ਲੱਖ ਰੁਪਇਆ ਲਾਂਚ ਕੀਤਾ ਸੀ, ਸਾਨੂੰ ਮਿਲੇ ਕੁਝ ਨਹੀਂ, ਪੰਚਾਇਤ ਨੂੰ ਕੁਝ ਵੀ ਨਹੀਂ ਮਿਲਿਆ। ਲਾਂਚ ਕੀਤਾ ਪੰਚਾਇਤ ਦੇ ਖਾਤੇ ਲਾ ਪੰਚਾਇਤ ਨੂੰ ਪ- ਪ- ਕਹਿੰਦਾ ਪੈਲਸ ਬਣਾਉਣਾ ਪੈਂ ਅਸੀਂ ਤੇ ਚੋਰ ਹੋ ਗਏ, ਪੈਲਸ ਆਪਣੀ ਜਗ੍ਹਾ ਦੇ ਗਏ। ਇਹਦੇ ਨਾਲ ਤਾਂ ਅਸੀਂ ਗਰੀਬਾਂ ਦੇ ਪ- ਪਏ ਪਏ ਪਲਾਟ ਜਿਹੜੇ ਵੰਡੇ ਜਾਣਗੇ।
ਇਹ ਜਿਹੜੀਆਂ ਦੀਵਾਰਾਂ ਡਿੱਗੀਆਂ, ਕਿੰਨੀ ਸਾਰੀ ਦੀਵਾਰਾਂ ਡਿੱਗ ਚੁੱਕੀਆਂ?
ਹਾਂਜੀ, ਦੋ ਦੁਬਾਰਾ ਬੈਕ ਸਾਈਡ ਵੀ ਡਿੱਗੀ ਹੈ, ਕਹਿੰਦਾ ਦੱਖਣ ਸਾਈਡ ਵੀ ਡਿੱਗੀ ਹੈ, ਪਹਾੜ ਸਾਈਡ ਵੀ ਡਿੱਗੀ ਹੈ, ਘਰੋਂਦੇ ਸਾਈਡ ਵੀ ਡਿੱਗੀ ਹੈ, ਜਦ ਚਬੱਖਾ ਡਿੱਗਿਆ ਦਾ ਦਿੱਕਤ ਤੋਂ ਸਾਹਮਣੇ ਹੀ ਹੈ ਇੱਥੇ।
ਦੋ
ਕਿਆ ਤੁਹਾਡੇ ਕੀ ਕਹਿਣ ਦਾ ਮਤਲਬ ਹੈ ਕਿ ਜਿਹੜਾ ਇੱਥੇ ਕੰਮ ਹੋਇਆ ਤੇ ਘਟੀਆ ਮਟੀਰੀਅਲ ਵਰਤਿਆ ਜਾਏਗਾ?
ਇਹ ਬਿਲਕੁਲ ਮਟੀਰੀਅਲ ਲੱਗਾ ਨਹੀਂ, ਬਿਲਕੁਲ ਸਾਡੇ ਵਾਸਤੇ ਜ਼ੀਰੋ ਹੈ। ਨਾ ਇੱਥੇ ਕੋਈ ਇਹਦੀ ਤਰਾਈ ਹੋਈ ਹੈ ਪਾਣੀ ਦੀ, ਤੇ ਮੈਂ ਕਹਿੰਦਾ ਰੇਤਾ ਵੀ ਸਾਰਾ ਤੁਹਾਨੂੰ ਦਿਖਿਆ ਕਸੂਆ ਲੱਗਾ ਇੱਥੇ ਸਾਰੇ।
ਕੀ ਮੰਗ ਕਰਦੇ ਹੋ ਐਸੇ ਇਹ ਠੇਕੇਦਾਰ ਦੇ ਉੱਪਰ ਤੁਸੀਂ?
ਹਾਂ, ਆ ਠੇਕੇਦਾਰ ਜਿਹੜੇ ਵੀ ਆ, ਸਾਨੂੰ ਵੀ ਨਹੀਂ ਪਤਾ ਵੀ ਠੇਕੇਦਾਰ ਕੌਣ ਕੌਣ ਹੈ। ਤੇ ਅਸੀਂ ਠੇਕੇਦਾਰ ਕਹਿੰਦੇ ਕੰਮ ਸਾਡਾ ਬੰਦ ਹੋਣਾ ਚਾਹੀਦਾ ਜਦੋਂ ਕੋਈ ਇਨਕੁਆਰੀ ਹੋਏਗੀ ਦੀ
ਕੀ ਮੰਗ ਕਰਦੇ ਹੋ ਠੇਕੇਦਾਰ ਤੋਂ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਵੇ ਠੇਕੇਦਾਰ।
ਕਿੰਨਾ ਕੀ ਮਟੀਰੀਅਲ ਲੱਗਾ ਇੱਥੇ, ਇਨਕੁਆਰੀ ਹੋਏਗੀ ਤੇ ਜੋ ਜੋ ਵੀ ਕੰਮ ਕਰਵਾਏਗਾ ਕੋਈ ਠੇਕੇਦਾਰ, ਇਹ ਕਰਵਾਏ ਜਾਂ ਹੋਰ ਕੋਈ ਕਰਵਾਏਗਾ, ਉਹ ਸਾਨੂੰ ਰਿਟਰਨ ਦੇਗਾ ਐਫੀਡੇਵਿਟ।
ਹਾਂ,
ਫਿਰ ਕੱਲ ਨੂੰ ਬਣ ਜਾਏਗਾ ਪੈਲਸ, ਜੋ ਆ ਤਾਂ ਮਨਜ਼ੂਰ ਹੈ ਵੀ ਠੀਕ ਹੈ, ਮੈਂ ਜ਼ਿੰਮੇਵਾਰ ਲੈਣਾ, ਓਕੇ ਆ ਪੈਲਸ, ਤੇ ਫਿਰ ਅਸੀਂ ਤੇ ਪੈਲਸ ਅਸੀਂ ਅੰਦਰ ਰੱਖ ਸਕਦੇ ਹਾਂ।
ਮਦਨ ਲਾਲ ਆ, ਪਿੰਡ ਮੇਰਾ ਚਾੜਕਾਂ, ਮੈਂ ਪੰਚਾਇਤ ਮੈਂਬਰ ਹਾਂ। ਸਾਰੇ ਜਿਹੜਾ ਕੰਮ ਹੋ ਰਿਹਾ ਬਹੁਤ ਹੀ ਘਟੀਆ ਹੋ ਰਿਹਾ। ਇੱਕ ਨੰਬਰ ਤੇ ਇੱਥੇ ਆਪਣੇ ਅ, ਸੜਕਾਂ ਦੇ ਵਿੱਚ ਪਾਣੀ ਖਲੋ ਜਾਂਦਾ ਤੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਚੜ ਜਾਂਦਾ, ਜਿਹਦੇ ਨਾਲ ਰਸਤੇ ਬਲਾਕ ਹੋ ਜਾਂਦੇ ਆ।
ਤੇ
ਇਹ ਜਿਹੜਾ ਕੰਮ ਦਾ ਪੈ- ਪੈਲਸ ਦਾ ਕੰਮ ਲਾਇਆ, ਇਹ ਬਿਲਕੁਲ ਜ਼ੀਰੋ ਕਲਾਸ ਦਾ ਕ- ਕੰਮ ਹੋ ਰਿਹਾ। ਇਹ ਬੰਦ ਕਰਾਇਆ ਜਾਏ ਕੰਮ ਮੁੜ ਤੋਂ ਰੱਖ ਕੇ। ਇਹ ਸਾਰੇ ਇੱਥ- ਇੱਥੋਂ ਪੁੱਟ ਕੇ ਜ਼ਮੀਨ ਦੇ ਵਿੱਚ ਇੱਥੋਂ ਲ- ਲਗਾਈ ਕਰਦੇ ਆ ਰੇਤਾ। ਇਹ ਬਿਲਕੁਲ ਜਿਹੜਾ ਨਾ ਰੇਤਾ ਤੇ ਨਾ ਆਪਣੇ ਮਿੱਟੀ ਹੈ ਜਿਹੜਾ ਲਾ ਲਾਈ ਕਰਦੇ ਇਹਨੂੰ।
ਨਾ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਤੇ ਠੇਕੇਦਾਰ ਨਾਲ ਤੁਹਾਡੀ ਗੱਲਬਾਤ ਹੋਈ ਹੈ, ਠੇਕੇਦਾਰ ਨੇ ਕੀ ਤੁਹਾਨੂੰ ਜਵਾਬ ਦਿੱਤਾ ਇਹਦੇ ਬਾਰੇ?
ਸਾਰੇ ਠੇਕੇਦਾਰ ਨੇ ਸਾਨੂੰ ਦਿੱਤੀ ਹੈ ਧਮਕੀ ਹੈ, ਜਿੱਥੇ ਜ਼ੋਰ ਲੱਗਦਾ ਲਾ ਲਓ, ਅਸੀਂ ਕਿਸੇ ਕੋਲੋਂ ਨਹੀਂ ਡਰਦੇ। ਮੈਂ ਕਟਾਰੂ ਚੱਕ ਦਾ ਬੰਦਾ, ਮੈਂ ਨਹੀਂ ਡਰਦਾ ਕਿਸੇ ਕੋਲੋਂ।
ਇੱਥੇ ਬਿਲਡਿੰਗ ਜੀ ਬਣਾਈ ਦੀ ਹੈ, ਪੈਲਸ ਡਿੱਗ ਗਿਆ ਇੱਕ ਹਵਾ ਨਾਲ ਜਾਂ ਤੂਫਾਨ ਆਇਆ ਡਿੱਗ ਗਿਆ, ਕੀ ਕਰਨਾ?
ਇਹ ਜੀ ਕੋਈ ਜੀ ਮਟੀਰੀਅਲ ਮਾੜਾ, ਦੀਵਾਰ ਦੀ ਹਾਈਟ ਬੜੀ ਸੀਗੀ, ਗਿੱਲੀ ਦੀਵਾਰ ਸੀਗੀ, ਉਹਦੇ ਕਰਕੇ ਡਿੱਗਿਆ। ਬਾਕੀ ਅਸੀਂ ਕਿਹਾ ਜੋ ਇਹਦਾ ਕੋਈ ਇਹਦੇ 'ਚ ਕਮੀ ਪੇਸ਼ੀ ਹੈਗੀ, ਉਹਨੂੰ ਆਪਾਂ ਦੂਰ ਕਰ ਦਿਆਂਗੇ।
ਤੇ ਸਰ ਇਹਨਾਂ ਦਾ ਵੀ ਕਹਿਣਾ ਹੈਗਾ ਜੀ ਅਸੀਂ ਬੀਮ ਪਾਈ ਜਾਏ ਤੇ ਤਿੰਨ ਤਿੰਨ ਸਰੀਆਂ ਦੀ ਬੀਮ ਪਾਈ ਜਾਏਗਾ।
ਦੇਖੋ ਜੀ, ਜਿਹੜੇ ਲਿਟਨ ਬੀਮ ਹੁੰਦੇ ਆ ਫਰੰਟ ਤੇ ਪਏ ਆ, ਫਰੰਟ ਬੈਕ ਤੇ, ਜਿੱਥੋਂ ਮਰਜ਼ੀ ਚੈੱਕ ਕਰ ਸਕਦਾ। ਉਹ ਐਜ਼ ਸਪੋਰਟ ਲਈ ਆਪਾਂ ਉੱਪਰ ਪਾਇਆ, ਉਹ ਤੇ ਕੋਈ ਪੇਡ ਨਹੀਂ ਕਰਨਾ ਮੈਨੂੰ ਡਿਪਾਰਟਮੈਂਟ ਨੇ, ਉਹ ਸਾਈਡ ਤੇ ਹੈਗਾ ਜੀ। ਜਿਹੜੀ ਮੇਰੀ ਫਰੰਟ ਔਰ ਬੈਕ ਤੇ ਆ ਲਿਟਨ ਬੀਮ ਟਾਈ ਬੀਮ, ਜਿਹੜਾ ਮਰਜ਼ੀ ਚੈੱਕ ਕਰਕੇ ਜਿੱਥੋਂ ਮਰਜ਼ੀ ਉਹਦੀ ਕੰਕਰੀਟ ਸਰੀਆ ਚੈੱਕ ਕੀਤਾ ਜਾ ਸਕਦਾ।
ਇਹ ਆਪਣੇ ਜੰਜ ਘਰ
ਤੇ ਸਰ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਇਹ ਇਹਦਾ ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਰੇਤਾ ਲਾਇਆ ਜਾਏਗਾ ਇੱਥੇ ਹੀ ਕੇਸ ਪੁੱਟ ਕੇ ਇੱਥੇ ਹੀ ਲਾਇਆ ਜਾਏਗਾ।
ਇਹ ਬਿਲਕੁਲ ਝੂਠ ਹੈ ਜੀ, ਤੁਹਾਡੇ ਸਾਹਮਣੇ ਹੁਣੇ ਵੀ ਮਟੀਰੀਅਲ ਆ ਜਾਣਾ ਟਰਾਲੀ, ਇਸ ਲਈ ਜੋ ਮਰਜ਼ੀ ਬੋਲ ਸਕਦੇ ਜੀ, ਮੈਂ ਕੀ ਕਹਿ ਸਕਦਾ।
ਤੇ ਕਿਆ ਮ- ਜਿਹੜਾ ਮਟੀਰੀਅਲ ਬਿਲਕੁਲ ਸਹੀ ਲੱਗਿਆ ਜਾਏਗਾ ਇੱਥੇ?
ਬਿਲ ਬਿਲਕੁਲ ਜੀ। ਤੁਹਾਡੇ ਕੰਧਾਂ ਦੀ ਕੰਧਾਂ ਦੀ ਹਾਈਟ ਬੜੀ ਸੀਗੀ, ਅੰਦਰ ਫਿਲਿੰਗ ਨਹੀਂ ਹੋਈ।
ਤੇ ਸਰ ਫਿਰ ਕੰਧਾਂ ਡਿੱਗਣ ਦਾ ਕਾਰਨ ਕੀ ਹੋ ਗਿਆ? ਤੇ ਸਰ ਜੇ ਬਾਈ ਚਾਂਸ ਕੱਲ ਨੂੰ ਇੱਥੇ ਫੰਕਸ਼ਨ ਕੋਈ ਹੁੰਦਾ ਜੇ?
ਤੇ ਇਹਦੇ ਉੱਪਰ ਜਿਹੜੇ ਲੋਡ ਪੈ ਜਾਏਗਾ ਜੀ, ਸ਼ੈੱਡ ਪੈ ਜਾਏਗੀ, ਬਿਲਕੁਲ ਕੰਧ ਤੇ ਭਾਰ ਪੈ ਜਾਏਗਾ ਤੇ ਕਿਤੇ ਨਹੀਂ ਜਾਏਗੀ।